ਕਿਸਾਨੀ ਮੰਗਾਂ ਨੂੰ ਲੈ ਕੇ ਲੱਗੇ ਧਰਨੇ ਦੇ ਵਿੱਚ ਅੱਜ ਅਦਾਕਾਰਾ ਸੋਨੀਆ ਮਾਨ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਈ ਹੈ। ਇਸ ਨੂੰ ਲੈ ਕੇ ਸੋਨੀਆ ਮਾਨ ਵੱਲੋਂ ਅਲੱਗ-ਅਲੱਗ ਬਾਰਡਰਾਂ ਤੇ ਜਾ ਕੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ ਤੇ ਉੱਥੇ ਬੈਠੇ ਬੀਬੀਆਂ ਦੇ ਨਾਲ ਖਾਸ ਮੁਲਾਕਾਤ ਕਰਕੇ ਕਿਸਾਨੀ ਸੰਘਰਸ਼ ਲਈ ਹੌਸਲਾ ਅਫਜ਼ਾਈ ਕੀਤੀ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੀਆਂ ਮੰਗਾਂ ਜਿੱਤ ਕੇ ਮੁੜਾਂਗੇ। ਦੱਸ ਦਿੰਦੇ ਹਾਂ ਕਿ ਸੋਨੀਆ ਮਾਨ ਪਹਿਲਾਂ ਵੀ ਚਰਚਾ ਦੇ ਵਿੱਚ ਰਹੀ ਹੈ, ਜਦੋਂ ਸਿੰਘੂ ਬਾਰਡਰ, ਠੀਕਰੀ ਬਾਰਡਰ ਤੇ ਗਾਜੀਪੁਰ ਬਾਰਡਰ ਦੇ ਉੱਤੇ ਵੀ ਕਿਸਾਨਾਂ ਨੂੰ ਲਾਹੇਵੰਦ ਕਰਕੇ ਪੰਜਾਬ, ਹਰਿਆਣਾ ਤੋਂ ਸੋਨੀਆ ਮਾਨ ਪਹੁੰਚਦੀ ਰਹੀ ਹੈ। ਤੇ ਸੋਨੀਆ ਮਾਨ ਉਹ ਹੈ ਜਿਨ੍ਹਾਂ ਦਾ ਕਈ ਜਗ੍ਹਾ ਕਈ ਗੱਲਾਂ ਨੂੰ ਲੈ ਕੇ ਵਿਰੋਧ ਵੀ ਹੁੰਦਾ ਨਜ਼ਰ ਆਇਆ ਹੈ, ਪਰ ਇਸ ਲੱਗੇ ਹੋਏ ਧਰਨੇ ਦੇ ਵਿੱਚ ਪਹਿਲੀ ਵਾਰ ਅੱਜ ਸੋਨੀਆ ਮਾਨ ਪਹੁੰਚੀ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਹੁਣ ਇਹ ਜੰਗ ਆਰ ਪਾਰ ਦੀ ਜਿੱਤ ਕੇ ਹੀ ਆਵਾਂਗੇ। ਤੁਸੀਂ ਵੀ ਸੁਣੋ ਸੋਨੀਆ ਮਾਨ ਨੇ ਹੋਰ ਕੀ ਕਿਹਾ।
ਅਸਲ ਦੇ ਵਿੱਚ ਮਾਈ ਭਾਗੋ ਦੀਆਂ ਵਾਰਸਾਂ ਨੇ ਇਹ ਸਾਡੀਆਂ ਬਜ਼ੁਰਗ ਦਾਦੀਆਂ।
ਸਹੀ ਗੱਲ ਹੈ।
ਹੋਰ ਕੀ, ਇੰਨੇ ਖਤਰੇ ਦੇ ਵਿੱਚ ਇੱਥੇ ਰਹਿਣਾ ਹੈ।
ਕਿਸਨੇ ਲਾ ਦੋ ਨਾ ਸਾਰੇ ਪੰਜਾਬ ਵਾਲਿਆਂ ਨੂੰ ਵੀ ਆਪਦੇ ਘਰ ਵਾਲਿਆਂ ਨੂੰ, ਪਰ ਬੱਚਿਆਂ ਨੂੰ ਆਖੋ ਵੀ ਪਹੁੰਚਣ ਇੱਥੇ, ਪਹੁੰਚਣਾ ਚਾਹੀਦਾ ਇੱਥੇ।
ਸਹੀ ਗੱਲ ਹੈ, ਪਹੁੰਚਣਾ ਚਾਹੀਦਾ ਜਦੋਂ।
ਹਾਂ ਹਾਂ
ਸਾਨੂੰ ਖਤਰਿਆਂ ਤੋਂ ਕੋਈ ਡਰ ਨਹੀਂ ਲੱਗਦਾ, ਜਿੰਨੇ ਮਰਜ਼ੀ ਖਤਰੇ ਆਉਣ। ਵੇਖੋ, ਮੇਰਾ ਤੇ ਸੱਚੀ ਗੱਲ ਹੈ, ਇਹ ਬਜ਼ੁਰਗ ਸਾਡੀਆਂ ਬਜ਼ੁਰਗ ਬੀਜੀ ਵੱਲ ਵੇਖ ਕੇ, ਸਾਡੀਆਂ ਦਾਦੀਆਂ ਵੱਲ ਵੇਖ ਕੇ, ਮੇਰੀਆਂ ਭੈਣਾਂ ਵੱਲ ਵੇਖ ਕੇ ਦਿਲ ਦੇ ਵਿੱਚ ਇਹ ਜਜ਼ਬਾ ਆਉਂਦਾ ਆ ਵੀ ਵੇਖੋ ਸਾਡੀਆਂ ਇਹ ਮਾਵਾਂ ਜਿਹੜੀਆਂ ਕਿੰਨੀਆਂ ਮਜ਼ਬੂਤ ਦਿਲ ਦੀਆਂ ਨੇ ਔਰ ਕਿੰਨੇ।
ਮਜ਼ਬੂਤ ਦਿਲ ਦੀਆਂ ਲੱਗਦੀਆਂ ਨੇ, ਹੁਣ ਵਾਲੀਆਂ ਨੂੰ ਬਜ਼ੁਰਗਾਂ ਕੁਛ ਵੀ ਨਹੀਂ ਲੱਗਦੇ।
ਸਹੀ ਗੱਲ ਹੈ। ਸੋ ਆਪਾਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਪਿੰਡਾਂ ਦੇ ਵਿੱਚੋਂ ਨਿਕਲੋ, ਅੰਦੋਲਨ ਨੂੰ ਸਪੋਰਟ ਕਰੋ, ਸਾਡੇ ਹੱਕਾਂ ਵਾਸਤੇ ਬੈਠੇ ਨੇ ਇਹ।
ਹਾਂਜੀ, ਆਪਦੇ ਹੱਕਾਂ ਵਾਸਤੇ।
ਹਨਾ?
ਚਾਰ ਦਿਨ ਹੋ ਗਏ ਜੀ ਸਾਨੂੰ ਆਂਦੇ ਨੂੰ, ਰੋਜ਼ ਆਨੇ ਉੱਥੇ ਬਾਰਡਰ ਤੇ ਜਾ ਕੇ ਆਨੇ,
ਰੋਜ਼ ਆਵਾਂਗੇ ਨਾ, ਇਹ ਰੋਜ਼ ਆਵਾਂਗੇ।
ਕਿੰਨੀ ਵਧੀਆ ਗੱਲ ਹੈ।
ਵਿੱਚ ਦੀ ਨਿਕਲ ਜਾਂਗੇ ਅਸੀਂ, ਸਰਕਾਰ ਦੇ ਮਰਨ ਤੋਂ ਨਹੀਂ ਡਰਦੇ।
ਹਾਂ।
ਮਰਨਾ ਮਰ ਇੱਕ ਦਿਨ ਮਰਨਾ ਹੀ ਹੈ, ਮਰ ਜਾਂਗੇ। ਹਾਂ,
ਦੁਆ-
ਦੇਖੋ ਹਿੰਮਤ,
ਮੋਦੀ ਕੀ ਛਾਤੀ 'ਤੇ ਬੈਠਾਂਗੇ। ਹਾਂ, ਤਾਂ ਕਹਿੰਦੇ ਵੀ ਇੱਕ ਦਿਨ ਮਰਨ ਦਾ, ਇੱਕ ਦਿਨ ਜੰਮਣ ਦਾ।
ਹਾਂ, ਦੁਬਾਰੇ ਦੁਬਾਰੇ ਬੋਲਿਆ ਜੀ, ਉਹੀ ਗੱਲ ਬੇਇੱਜ਼ਤੀ ਲੰਘਣ ਵਾਲੀ।
ਹਾਂਜੀ, ਸਰਕਾਰ ਦੇ ਬੇਟਾ ਵਿੱਚ ਦੇ ਲੰਘ ਜਾਂਗੇ, ਡਰਦੇ ਨਹੀਂ ਹੈਗੇ, ਮਰ ਜਾਂਗੇ।
ਹਾਂ ਹਾਂ ਹਾਂ, ਠੀਕ ਹੈ।
ਮਰਨਾ ਇੱਕ ਦਿਨ ਜੰਮਣ ਦਾ, ਇੱਕ ਦਿਨ ਮਰਨ ਦਾ, ਮਰ ਜਾਂਗੇ। ਜਦ ਆਪਣੇ ਭਾਈ ਆ ਰਹੇ ਨੇਗੇ, ਸੜਕਾਂ ਤੇ ਰੁਲਣ ਲੱਗ ਰਹੇ ਨੇ, ਅਸੀਂ ਇਹਨਾਂ ਬਿਨਾਂ ਕੀ ਕਰਾਂਗੇ? ਅਸੀਂ ਵੀ ਮਰ ਜਾਂਗੇ ਨਾ, ਸਰਕਾਰ ਕਾਰੇ ਕਰਾ।
ਸਰਕਾਰੇ ਕਰਾ ਰਹੀ ਹੈ ਫਿਰ, ਸਰਕਾਰੇ ਕਰਾ ਰਹੀ ਹੈ।
ਕਿੰਨੀ ਹਿੰਮਤ ਆ ਵੇਖੋ ਬੀਬੀਆਂ ਦੇ ਵਿੱਚ। ਅਸਲ ਦੇ ਵਿੱਚ ਮਾਈ ਭਾਗੋ ਦੀਆਂ ਵਾਰਸਾਂ ਨੇ ਇਹ ਸਾਡੀਆਂ ਬਜ਼ੁਰਗ ਦਾਦੀਆਂ।
ਸਹੀ ਗੱਲ ਹੈ।
ਹੋਰ ਕੀ, ਇੰਨੇ ਖਤਰੇ ਦੇ ਵਿੱਚ ਇੱਥੇ ਰਹਿਣਾ ਹੈ।
ਕਿਸਨੇ ਲਾ ਦੋ ਨਾ ਸਾਰੇ ਪੰਜਾਬ ਵਾਲਿਆਂ ਨੂੰ ਵੀ ਆਪਦੇ ਘਰ ਵਾਲਿਆਂ ਨੂੰ, ਪਰ ਬੱਚਿਆਂ ਨੂੰ ਆਖੋ ਵੀ ਪਹੁੰਚਣ ਇੱਥੇ, ਪਹੁੰਚਣਾ ਚਾਹੀਦਾ ਇੱਥੇ।
ਸਹੀ ਗੱਲ ਹੈ, ਪਹੁੰਚਣਾ ਚਾਹੀਦਾ ਜਦੋਂ।
ਹਾਂ ਹਾਂ।
ਸਾਨੂੰ ਖਤਰਿਆਂ ਤੋਂ ਕੋਈ ਡਰ ਨਹੀਂ ਲੱਗਦਾ, ਜਿੰਨੇ ਮਰਜ਼ੀ ਖਤਰੇ ਆਉਣ। ਵੇਖੋ, ਮੇਰਾ ਤੇ ਸੱਚੀ ਗੱਲ ਹੈ, ਇਹ ਬਜ਼ੁਰਗ ਸਾਡੀਆਂ ਬਜ਼ੁਰਗ ਬੀਜੀ ਵੱਲ ਵੇਖ ਕੇ, ਸਾਡੀਆਂ ਦਾਦੀਆਂ ਵੱਲ ਵੇਖ ਕੇ, ਮੇਰੀਆਂ ਭੈਣਾਂ ਵੱਲ ਵੇਖ ਕੇ ਦਿਲ ਦੇ ਵਿੱਚ ਇਹ ਜਜ਼ਬਾ ਆਉਂਦਾ ਆ ਵੀ ਵੇਖੋ ਸਾਡੀਆਂ ਇਹ ਮਾਵਾਂ ਜਿਹੜੀਆਂ ਕਿੰਨੀਆਂ ਮਜ਼ਬੂਤ ਦਿਲ ਦੀਆਂ ਨੇ ਔਰ ਕਿੰਨੇ।
ਮਜ਼ਬੂਤ ਦਿਲ ਦੀਆਂ ਲੱਗਦੀਆਂ ਨੇ, ਹੁਣ ਵਾਲੀਆਂ ਨੂੰ ਬਜ਼ੁਰਗਾਂ ਕੁਛ ਵੀ ਨਹੀਂ ਲੱਗਦੇ।
ਸਹੀ ਗੱਲ ਹੈ।
ਸੋ ਆਪਾਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਪਿੰਡਾਂ ਦੇ ਵਿੱਚੋਂ ਨਿਕਲੋ, ਅੰਦੋਲਨ ਨੂੰ ਸਪੋਰਟ ਕਰੋ, ਸਾਡੇ ਹੱਕਾਂ ਵਾਸਤੇ ਬੈਠੇ ਨੇ ਇਹ।
ਹਾਂਜੀ, ਆਪਦੇ ਹੱਕਾਂ ਵਾਸਤੇ।
ਅਸੀਂ ਤਾਂ ਰੋਜ਼ ਆਉਂਦੇ ਆ, ਚਾਰ ਦਿਨ ਹੋ ਗਏ ਅੰਦਰ।
ਸਾਰੀ ਬੀਬੀ ਚਾਰ ਦਿਨ ਹੋ ਗਏ ਜੀ ਸਾਨੂੰ ਆਂਦੇ ਨੂੰ, ਰੋਜ਼ ਆਨੇ ਉੱਥੇ ਬਾਰਡਰ ਤੇ ਜਾ ਕੇ ਆਨੇ ਵੀ ਅਸੀਂ
ਰੋਜ਼ ਆਵਾਂਗੇ ਨਾ, ਇਹ ਰੋਜ਼ ਆਵਾਂਗੇ।
ਕਿੰਨੀ ਵਧੀਆ ਗੱਲ ਹੈ।
ਵਿੱਚ ਨਹੀਂ ਨਿਕਲ ਜਾਂਗੇ, ਅਸੀਂ ਸਰਕਾਰ ਦੇ ਮਰਨ ਤੋਂ ਨਹੀਂ ਡਰਦੇ।
ਇਹ ਤਾਂ ਮੋਦੀ, ਇਹ ਤਾਂ ਮੋਦੀ ਗਿਆ ਮੰਨ ਲਿਆ ਮਾਰਾ ਨਹੀਂ।
ਮਰ ਜਾਂਗੇ, ਪਰ ਇੱਕ ਦਿਨ ਮਰਨਾ ਹੀ ਹੈ, ਮਰ ਜਾਂਗੇ।
ਸਤੀਵਾ ਦੇ ਦੇ ਮੋਦੀ ਪਾ ਨਹੀਂ ਸਮਝੇ ਸਰਕਾਰ।
ਹਾਂ,
ਦੁਆ-
ਦੇਖੋ ਹਿੰਮਤ,
मोदी की छाती पे बैठांगे। ਹਾਂ, ਤਾਂ ਕਹਿੰਦੇ ਵੀ ਇੱਕ ਦਿਨ ਮਰਨ ਦਾ, ਇੱਕ ਦਿਨ ਜੰਮਣ ਦਾ।
ਦੁਬਾਰੇ ਦੁਬਾਰੇ ਬੋਲਿਆ ਜੀ, ਉਹੀ ਗੱਲ ਵੇਚਦੀ ਲੰਘਣ ਵਾਲੀ।
ਹਾਂਜੀ, ਸਰਕਾਰ ਦੇ ਵਿੱਚ ਵਿੱਚ ਦੇ ਲੰਘ ਜਾਂਗੇ, ਡਰਦੇ ਨਹੀਂ ਹੈਗੇ, ਮਰ ਜਾਂਗੇ।
ਹਾਂ ਹਾਂ ਹਾਂ, ਠੀਕ ਹੈ।
ਮਰਨਾ ਇੱਕ ਦਿਨ, ਜੰਮਣ ਦਾ ਇੱਕ ਦਿਨ ਮਰਨ ਦਾ, ਮਰ ਜਾਂਗੇ। ਜਦ ਆਪਣੇ ਭਾਈ ਆ ਰਹੇ ਨੇ, ਸੜਕਾਂ ਤੇ ਰੁਲਣ ਲੱਗ ਰਹੇ ਨੇ, ਅਸੀਂ ਇਹਨਾਂ ਬਿਨਾਂ ਕੀ ਕਰਾਂਗੇ? ਅਸੀਂ ਵੀ ਮਰ ਜਾਂਗੇ ਨਾ, ਸਰਕਾਰ ਕਾਰੇ ਕਰਾ।
ਸਰਕਾਰੇ ਕਰਾ ਰਹੀ ਹੈ ਫਿਰ, ਸਰਕਾਰੇ ਕਰਾ ਰਹੀ ਹੈ।
ਕਿੰਨੀ ਹਿੰਮਤ ਆ ਵੇਖੋ ਬੀਬੀਆਂ ਦੇ ਵਿੱਚ।